ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਗੁਰਬਖਸ਼ ਸਿੰਘ ਜੀ ਖਾਲਸਾ ਨੇ ਜੋ ਮੋਰਚਾ ਆਰੰਭ ਕੀਤਾ ਹੈ, ਉਹਦੇ ਅੱਜ ਛੱਤੀ ਦਿਨ ਪੂਰੇ ਹੋ ਜਾਣੇ ਆ ਤੇ ਅੱਧੀ ਰਾਤ ਤੋਂ ਬਾਅਦ ਸੈਂਤੀਵਾਂ ਦਿਨ ਜਿਹੜਾ ਉਹ ਸ਼ੁਰੂ ਹੋ ਜਾਣਾ। ਉਹਨਾਂ ਨੇ ਜੋ ਜਾਗਰਤੀ ਲਿਆਂਦੀ ਹੈ, ਜਿਸ ਪਾਸਿਓਂ ਕੌਮ ਸੁੱਤੀ ਪਈ ਸੀ ਕਿ ਸਾਡੀ ਜਵਾਨੀ, ਸਾਡੇ ਬਹੁਤ ਸਾਰੇ ਸਿੰਘ ਜੇਲ੍ਹਾਂ ਵਿੱਚ ਰੁਲ ਰਹੇ ਆ, ਉਹਨਾਂ ਨੇ ਛੇ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਆਰੰਭ ਕੇ ਪੂਰੀ ਕੌਮ ਨੂੰ ਜਾਗਰਤ ਕਰ ਦਿੱਤਾ। ਹੁਣ ਜਿੱਥੇ ਸਾਨੂੰ ਜੇਲ੍ਹੀਂ ਬੰਦ ਸਿੰਘਾਂ ਦੀ ਰਿਹਾਈ ਦੀ ਚਿੰਤਾ ਹੈ, ਉੱਥੇ ਨਾਲ ਨਾਲ ਇਸ ਵੇਲੇ ਸਭ ਤੋਂ ਵੱਡੀ ਚਿੰਤਾ ਇਹ ਵੀ ਹੈ ਕਿ ਇੱਕ ਉਹ ਵੀਰ ਭਾਈ ਗੁਰਬਖਸ਼ ਸਿੰਘ ਜਿਸ ਨੇ ਕੌਮ ਨੂੰ ਜਗਾਇਆ, ਉਹਦੀ ਸਲਾਮਤੀ ਵੀ ਰਵੇ ਤੇ ਉਹ ਸਾਡੇ ਵਿੱਚ ਲੰਮਾ ਸਮਾਂ ਇਹੋ ਜਿਹਾ ਵੀਰ ਵਿਚਰਨਾ ਚਾਹੀਦਾ। ਇਹ ਨਾ ਹੋਵੇ ਕਿ ਕੌਮ ਦੀ ਅਣਗਹਿਲੀ ਕਰਕੇ, ਸਾਡੇ ਵੇਸਲੇਪਣ ਕਰਕੇ ਉਹ ਵੀਰ ਸਾਥੋਂ ਸਦਾ ਲਈ ਵਿਛੜ ਜਾਵੇ। ਸੋ ਔਰ ਕਿਸੇ ਨੇ ਬੜਾ ਖੂਬਸੂਰਤ ਲਿਖਿਆ ਹੈ, ਅਗਰ ਥਕਾ ਮਾਂਦਾ ਮਰ ਗਿਆ ਆਦਮੀ ਤਾਂ ਦੂਰ ਸੇ ਕਾਰਵਾਂ ਆਇਆ ਤਾਂ ਕਿਆ ਆਇਆ। ਜੇ ਅੱਜ ਵੀ ਅਸੀਂ ਨਾ ਜਾਗੇ। ਸੋ ਇਸ ਮੁਹਿੰਮ ਨੂੰ ਵੱਡਿਆਂ ਕਰਨ ਲਈ ਔਰ ਜਿੰਨਾ ਹੁਣ ਤੱਕ ਸੰਘਰਸ਼ ਭਾਈ ਸਾਹਿਬ ਨੇ ਕੀਤਾ ਜਾਂ ਉਹਨਾਂ ਲਈ ਵੱਖ-ਵੱਖ ਜਥੇਬੰਦੀਆਂ ਨੇ ਕੀਤਾ, ਉਹ ਸਾਰਾ ਹੀ ਸਲਾਹੁਣਯੋਗ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇੰਨੇ ਕੁ ਸੰਘਰਸ਼ ਨਾਲ, ਇੰਨੇ ਕੁ ਉੱਦਮ ਨਾਲ ਸਾਡਾ ਬੇੜਾ ਬੰਨੇ ਨਹੀਂ ਲੱਗਦਾ। ਸੋ ਇਸ ਸਮੇਂ ਜਿਵੇਂ ਜਿਵੇਂ ਇਹ ਭਾਈ ਸਾਹਿਬ ਦਾ ਜਿਹੜਾ ਸੰਘਰਸ਼ ਹੈ ਉਹ ਲੰਬਾ ਹੋ ਰਿਹਾ, ਉਵੇਂ ਉਵੇਂ ਮੌਤ ਨੇੜੇ ਆਉਂਦੀ ਦਿਸਦੀ ਹੈ ਔਰ ਸਾਡੇ ਫਰਜ਼ ਨੇ ਜਿਹੜੇ, ਸਾਡੀ ਡਿਊਟੀ ਹੈ ਜਿਹੜੀ, ਉਹ ਹੋਰ ਵੱਧਦੀ ਜਾਂਦੀ ਹੈ। ਸੋ ਇਹਨਾਂ ਦਿਨਾਂ 'ਚ ਅੱਜ ਅਸੀਂ ਕਾ ਸਵੇਰ ਤੋਂ ਲੈ ਕੇ ਕਾਫੀ ਸਿਆਸੀ ਧਾਰਮਿਕ ਜਥੇਬੰਦੀਆਂ ਨੇ ਮੀਟਿੰਗ ਕੀਤੀ ਹੈ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਇਸ ਨਤੀਜੇ 'ਤੇ ਪਹੁੰਚੇ ਹਾਂ ਕਿ ਇਸ ਸਮੇਂ ਸਾਨੂੰ ਸਾਰਿਆਂ ਨੂੰ ਜੋ ਵੀ ਉੱਦਮ ਕੀਤਾ ਜਾ ਸਕਦਾ, ਹੁਣ ਕੋਈ ਧੜੇ ਦੀ ਗੱਲ ਨਹੀਂ, ਕੋਈ ਕਿਸੇ ਪਾਰਟੀ ਦੀ ਗੱਲ ਨਹੀਂ, ਇਸ ਵੇਲੇ ਇੱਕੋ ਇੱਕ ਨਿਸ਼ਾਨਾ ਹੈ ਕਿ ਕੇਵਲ ਛੇ ਸਿੱਖ ਨੌਜਵਾਨ ਨਹੀਂ ਬਲਕਿ ਸਮੁੱਚੇ ਹੀ ਨਜ਼ਰਬੰਦ ਨੇ ਜਿਹੜੇ, ਉਹਨਾਂ ਦੀ ਰਿਹਾਈ ਲਈ ਕੋਈ ਉੱਦਮ ਕੀਤਾ ਜਾਵੇ। ਸੋ ਅੱਜ ਅਸੀਂ ਸਾਰਿਆਂ ਨੇ ਰਲ ਕੇ, ਸਾਰੀਆਂ ਜਥੇਬੰਦੀਆਂ ਨੇ ਇੱਕ ਫੈਸਲਾ ਕੀਤਾ ਔਰ ਇੱਕ ਅਸੀਂ ਮਨ ਦੇ ਵਿੱਚ ਇਹ ਵਿਚਾਰ ਬਣਾਇਆ ਕਿ ਕਿਉਂ ਨਾ ਭਾਰਤ ਦੀ ਸਰਕਾਰ ਦੇ ਨਾਲ ਇਸ ਸੰਬੰਧੀ ਤਾਲਮੇਲ ਕੀਤਾ ਜਾਵੇ, ਕਿਉਂਕਿ ਇਸ, ਇਸ ਨਜ਼ਰਬੰਦਾਂ ਦਾ ਸੰਬੰਧ ਹੈ ਜਿਹੜਾ ਉਹ ਸਾਰੀਆਂ ਦੂਸਰੀਆਂ ਸਟੇਟਾਂ ਦੇ ਨਾਲ ਵੀ ਹੈ। ਪੰਜਾਬ ਗੌਰਮੈਂਟ ਦਾ ਫਰਜ਼ ਬਣਦਾ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ, ਲੇਕਿਨ ਸਟੇਟ ਹੈੱਡ ਹੁੰਦਿਆਂ ਹੋਇਆਂ, ਸਿੱਖੀ ਦੇ ਸਾਰੇ ਇੰਸਟੀਚਿਊਸ਼ਨਾਂ 'ਤੇ ਕਾਬਜ਼ ਹੁੰਦਿਆਂ ਹੋਇਆਂ, ਪੰਥ ਦਾ ਨਾਂ ਵਰਤਦਿਆਂ ਹੋਇਆਂ ਅੱਜ ਉਹ ਅਵੇਸਲੇ ਨੇ ਇਸ ਪੱਖ ਤੋਂ, ਅਤੇ ਅਸੀਂ ਸਮੁੱਚੇ ਤੌਰ 'ਤੇ ਇਕੱਤਰ ਹੋ ਕੇ ਇਹ ਉਸ ਗੁਰੂ ਦੀ ਜੁਗਤ ਵਿੱਚ ਬੈਠ ਕੇ ਅੱਜ ਇਹ ਮਹਿਸੂਸ ਕੀਤਾ ਕਿ ਜ਼ਿੰਮੇਵਾਰੀ ਸਾਨੂੰ ਨਿਭਾਉਣੀ ਚਾਹੀਦੀ ਹੈ। ਔਰ ਇਸ ਸੰਬੰਧੀ ਅੱਜ ਜੋ ਫੈਸਲਾ ਹੋਇਆ ਉਹਦੇ ਲਈ ਕਿ ਜਲਦੀ ਤੋਂ ਜਲਦੀ ਪ੍ਰਧਾਨ ਮੰਤਰੀ ਜੀ ਤੋਂ, ਗ੍ਰਹਿ ਮੰਤਰੀ ਜੀ ਤੋਂ ਟਾਈਮ ਲੈ ਕੇ ਸਮੁੱਚੇ ਸਿੱਖਾਂ ਦੀ ਰਿਹਾਈ ਔਰ ਖਾਸ ਕਰਕੇ ਇਹਨਾਂ ਛੇ ਬੰਦੀਆਂ ਨਜ਼ਰਬੰਦਾਂ ਦੀ ਤੁਰੰਤ ਰਿਹਾਈ, ਜਿਹਦੇ ਕਰਕੇ ਛੇ ਨਹੀਂ ਇਹ ਸੱਤ ਜਿਹੜੀਆਂ ਜਾਨਾਂ ਨੇ ਉਹ ਤੁਰੰਤ ਜਿਹੜੀਆਂ ਬਚਾਉਣੀਆਂ ਸਾਨੂੰ ਚਾਹੀਦੀਆਂ ਨੇ।
ਇੱਕ ਸੌ ਉੱਨੀ।
ਔਰ ਇਸ ਤੋਂ ਇਲਾਵਾ ਟੋਟਲ ਜਿਹੜੇ ਨਜ਼ਰਬੰਦ ਨੇ ਉਹ ਇੱਕ ਸੌ ਉੱਨੀਆਂ ਦੀ ਸੂਚੀ ਜਿਹੜੀ ਸਾਡੇ ਕੋਲ ਅੱਜ ਹੈ, ਅਸੀਂ ਉਹ ਸਾਰੀ ਸੂਚੀ ਲੈ ਕੇ ਪ੍ਰਧਾਨ ਮੰਤਰੀ ਜੀ ਨਾਲ, ਗ੍ਰਹਿ ਮੰਤਰੀ ਜੀ ਨਾਲ ਗੱਲ ਕਰਾਂਗੇ, ਕਿਉਂਕਿ ਕਾਨੂੰਨ ਮੰਤਰੀ ਜੀ ਸ਼੍ਰੀ ਕਪਿਲ ਸਿੱਬਲ ਜੀ ਨਾਲ ਵੀ ਇਹ ਗੱਲ ਕਰਾਂਗੇ।
ਕਾਨੂੰਨ ਕਾਨੂੰਨ
ਔਰ ਇਸ ਮਾਮਲੇ 'ਤੇ ਅਸੀਂ ਇਹ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਹੈ ਜਿਹੜੀ ਉਹ ਸਿੱਖਾਂ ਦੀਆਂ ਇਸ ਭਾਰਤ ਨੂੰ ਆਜ਼ਾਦ ਕਰਾਉਣ ਜਾਂ ਉਸ ਤੋਂ ਪਿੱਛੋਂ ਜਿੰਨੀਆਂ ਜੰਗਾਂ ਹੁਣ ਤੱਕ ਲੜੀਆਂ ਨੇ ਉਹਦੇ ਵਿੱਚ ਜੋ ਸਿੱਖਾਂ ਦੀ ਕੁਰਬਾਨੀ ਹੈ, ਜੋ ਸਿੱਖਾਂ ਨੇ ਇਸ ਦੇਸ਼ ਲਈ ਹਰ ਪੱਖ ਤੋਂ ਵੱਡਾ ਯੋਗਦਾਨ ਪਾਇਆ, ਉਹਨੂੰ ਧਿਆਨ 'ਚ ਰੱਖਦੇ ਹੋਏ ਘੱਟੋ ਘੱਟ ਕਾਨੂੰਨੀ ਅਦਾਲਤੀ ਨਿਆਂ ਜਿਹੜਾ ਇਨਸਾਫ ਹੈ ਸਿੱਖਾਂ ਨੂੰ ਮਿਲਣਾ ਚਾਹੀਦਾ। ਜਿਹੜੇ ਵੀਰ ਅਦਾਲਤ ਦੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ ਉਹਨਾਂ ਦੀ ਰਿਹਾਈ ਬਣਦੀ ਹੈ ਔਰ ਇਹਦੇ ਲਈ ਪਹਿਲ ਕਦਮੀ ਸਰਕਾਰ ਨੂੰ ਹੁਣ ਕਰਨੀ ਚਾਹੀਦੀ ਹੈ ਜਦੋਂ ਇਹ ਮੰਗ ਅੱਜ ਉੱਠ ਰਹੀ ਹੈ ਔਰ ਸਾਡਾ ਵੀਰ ਉਹਨਾਂ ਛੇ ਸਿੰਘਾਂ ਦੀ ਰਿਹਾਈ ਲਈ ਇੱਕ ਜਿਹੜਾ ਹੋਰ ਆਪਣੀ ਜਾਨ ਦਾਅ 'ਤੇ ਲਾ ਕੇ ਬੈਠਾ ਹੈ। ਸੋ ਅਸੀਂ ਚਾਹਾਂਗੇ ਕਿ ਸਰਕਾਰ, ਭਾਰਤ ਦੀ ਸਰਕਾਰ ਖਾਸ ਕਰਕੇ ਇਸ ਮਾਮਲੇ ਦੇ ਵਿੱਚ ਪੂਰੀ ਦਿਲਚਸਪੀ ਲੈ ਕੇ ਉਹਨਾਂ ਸਿੰਘਾਂ ਨੂੰ ਰਿਹਾ ਕਰੇ ਔਰ ਭਾਈ ਗੁਰਬਖਸ਼ ਸਿੰਘ ਦੀ ਜਿਹੜੀ ਸਲਾਮਤੀ ਹੈ ਉਹਨੂੰ ਜਲਦ, ਉਹਦੀ ਜਾਨ ਦੀ ਸਲਾਮਤੀ ਜਲਦੀ ਤੋਂ ਜਲਦੀ ਕਰੇ। ਸੋ ਅੱਜ ਦੇ ਸਾਰੇ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਮਹਿਸੂਸ ਕੀਤਾ ਕਿ ਇੱਕ ਵਫਦ ਜਿਹੜਾ ਸ਼੍ਰੀ ਕਪਿਲ ਸਿੱਬਲ ਜੀ, ਗ੍ਰਹਿ ਮੰਤਰੀ ਜੀ ਅਤੇ ਪ੍ਰਧਾਨ ਮੰਤਰੀ ਜੀ ਨੂੰ ਮਿਲੇਗਾ, ਉਹਦੇ ਵਿੱਚ ਪੰਥ ਦੀਆਂ, ਕੌਮ ਦੀਆਂ ਮਹਾ ਮਹਾਨ ਸ਼ਖਸੀਅਤਾਂ ਤੋਂ ਇਲਾਵਾ ਕੁਝ ਉਹ ਸੱਜਣ ਜਿਹੜੇ ਸਾਡੇ ਲਈ ਹਾਅ ਦਾ ਨਾਅਰਾ ਮਾਰਦੇ ਨੇ, ਸਾਡੇ ਲਈ ਹਮੇਸ਼ਾ ਆਵਾਜ਼ ਉਠਾਉਂਦੇ ਨੇ, ਉਹਨਾਂ ਨੂੰ ਨਾਲ ਲੈ ਕੇ ਇੱਕ ਪੂਰਾ ਵਫਦ ਹੈ ਜਿਹੜਾ ਤਿਆਰ ਕੀਤਾ ਜਾਵੇ, ਜਿਹਦੇ ਵਿੱਚ ਪ੍ਰਮੁੱਖ ਤੌਰ 'ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਤੇ ਬੀਬੀ ਸੁਰਜੀਤ ਕੌਰ ਜੀ ਬਰਨਾਲਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ, ਇਸੇ ਤਰ੍ਹਾਂ ਪ੍ਰੋਫੈਸਰ ਦਰਸ਼ਨ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, Gurugranthdakhalsa Panth ਔਰ ਸ਼੍ਰੀ ਸ਼ਸ਼ੀਕਾਂਤ ਜੀ, ਸਾਬਕਾ ਡੀਜੀਪੀ ਪੰਜਾਬ ਪੁਲਿਸ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਕਾਫੀ ਇਸ ਮੂਵਮੈਂਟ ਦੇ ਨਾਲ ਜੁੜ ਕੇ ਸਾਡੇ ਲਈ ਹਾਅ ਦਾ ਨਾਅਰਾ ਮਾਰਿਆ। ਸਰਦਾਰ ਜਸਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਇਸ ਸਾਰੀ ਮੀਟਿੰਗ ਦਾ ਇੰਤਜ਼ਾਮ ਕਰਨਾ ਹੈ, ਜਿਨ੍ਹਾਂ ਨੇ ਸਾਰਾ ਪ੍ਰਬੰਧ ਕਰਨਾ ਹੈ। ਔਰ ਇਸ ਤੋਂ ਇਲਾਵਾ ਬੀਬੀ ਪ੍ਰੀਤਮ ਕੌਰ ਜੀ ਮੋਹਾਲੀ, ਸਰਦਾਰ ਸਿਮਰਨਜੀਤ ਸਿੰਘ ਜੀ ਐਡਵੋਕੇਟ ਅਤੇ ਦਾਸ ਗੁਰਿੰਦਰਪਾਲ ਸਿੰਘ ਧਨੌਲਾ। ਇਹ ਅੱਠ ਮੈਂਬਰੀ ਵਫਦ ਹੈ ਜਿਹੜਾ ਬਣਾਇਆ ਗਿਆ, ਜੋ ਕਿ ਕੇਂਦਰ ਦੀ ਸਰਕਾਰ ਨਾਲ, ਇਸ ਨੂੰ ਨਾਂ ਦਿੱਤਾ ਗਿਆ ਹੈ ਸਿੱਖ ਅਫੇਅਰਸ ਕਮੇਟੀ। ਇਹ ਜਾ ਕੇ ਕੇਂਦਰ ਦੀ ਸਰਕਾਰ ਨਾਲ ਗੱਲਬਾਤ ਕਰਕੇ ਇਹਨਾਂ ਨੌਜਵਾਨਾਂ ਦੀ ਰਿਹਾਈ ਅਤੇ ਭਾਈ ਗੁਰਬਖਸ਼ ਸਿੰਘ ਦੀ ਸਲਾਮਤੀ ਲਈ ਰਾਹ ਪੱਧਰਾ ਕਰੇਗਾ। ਇਹ ਵਫਦ ਹੈ ਜਿਹੜਾ ਜਿੱਥੇ ਛੇ ਸਿੱਖ ਨਜ਼ਰਬੰਦਾਂ ਦੀ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਔਰ ਇੱਕ ਸੌ ਉੱਨੀ ਟੋਟਲ ਨਜ਼ਰਬੰਦ ਜਿਹੜੇ ਇਸ ਵੇਲੇ ਵੱਖ-ਵੱਖ ਜੇਲ੍ਹਾਂ 'ਚ ਨੇ, ਜਿੱਥੇ ਉਹਨਾਂ ਦੀ ਕਿ ਉਹਨਾਂ ਦੀ ਪੈਰਵਾਈ ਕਰੇਗਾ, ਉਹਨਾਂ ਨੂੰ ਰਿਹਾ ਕਰਾਉਣ ਲਈ ਯਤਨ ਕਰੇਗਾ। ਨਾਲ ਨਾਲ ਸਿੱਖਾਂ ਦੇ ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਪੂਰੇ ਸਿੱਖ ਸਮਾਜ ਨਾਲ, ਪੂਰੇ ਸਿੱਖ ਧਰਮ ਨਾਲ, ਪੂਰੇ ਸਿੱਖ ਪਰਿਵਾਰ ਨਾਲ, ਖਾਲਸਾ ਪੰਥ ਨਾਲ ਸੰਬੰਧਿਤ ਨੇ। ਉਹਨਾਂ ਸਾਰੇ ਮਸਲਿਆਂ ਦਾ ਵੀ, ਜਿਹੜੇ ਬਹੁਤ ਦੇਰ ਤੋਂ ਉਲਝੇ ਪਏ ਨੇ, ਉਹਨਾਂ ਦਾ ਵੀ ਜ਼ਿਕਰ ਜਕਾਰ ਕਰਕੇ ਔਰ ਉਹਨਾਂ ਦੇ ਠੋਸ ਹੱਲ ਲਈ ਵੀ ਆਪਣਾ ਯਤਨ ਕਰੇਗੀ ਇਹ ਕਮੇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।